ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਕਿਸਾਨ ਵੀਰੋ, ਸਵਾਗਤ ਹੈ ਤੁਹਾਡਾ ਅੱਜ ਦੀ ਵੀਡੀਓ ਦੇ ਵਿੱਚ। ਅੱਜ ਦੀ ਵੀਡੀਓ ਦੇ ਵਿੱਚ ਆਪਾਂ ਗੱਲ ਕਰਾਂਗੇ ਕਿ ਜਿਹੜਾ ਪਸ਼ੂਆਂ ਦਾ ਪੀਕ ਲੈਵਲ ਦਾ ਦੁੱਧ ਹੈਗਾ, ਉਹ ਆਪਾਂ ਕਿਸ ਤਰ੍ਹਾਂ ਵਧਾ ਸਕਦੇ ਹਾਂ। ਇੱਕ ਛੋਟਾ ਜਿਹਾ ਗਾ ਫਾਰਮੂਲਾ ਗਾ, ਜਿਹੜਾ ਆਪਾਂ 4 ਦਿਨ ਪਸ਼ੂਆਂ ਨੂੰ ਦੇਣਾ ਗਾ, ਤਾਂ ਜਿਹੜਾ ਪਸ਼ੂ ਆ ਪ੍ਰੋਪਰ ਦੁੱਧ ਦੇ ਉੱਤੇ ਆ ਜਾਊਗਾ। ਕਈ ਕਿਸਾਨ ਵੀਰਾਂ ਦੇ ਕਮੈਂਟ ਸੀ ਕਿ ਪਿਛਲੇ ਸੂਏ ਆ ਜਿਹੜਾ ਪਸ਼ੂ ਦਾ ਦੁੱਧ ਬਹੁਤ ਸੀਗਾ, ਪਰ ਐਤਕੀ ਪਸ਼ੂ ਆ ਜਿਹੜਾ ਸੂਣ ਤੋਂ ਬਾਅਦ ਹੈਗਾ ਪੀਕ ਲੈਵਲ ਦਾ ਮਿਲਕ ਆ ਜਿਹੜਾ, ਜਾਣੀ ਕਿ ਪਹਿਲਾਂ ਜਿੰਨਾ ਦੁੱਧ ਹੈਗਾ ਉਹ ਪਸ਼ੂ ਨਹੀਂ ਦੇ ਰਿਹਾ ਹੈਗਾ। ਤੁਹਾਨੂੰ ਇੱਕ ਛੋਟਾ ਜਿਹਾ ਜਿਹੜਾ ਆਪਾਂ ਫਾਰਮੂਲਾ ਦੱਸਾਂਗੇ, ਜਿਹਦੇ ਨਾਲ ਤੁਹਾਡਾ ਪਸ਼ੂ ਪੀਕ ਲੈਵਲ ਤੇ ਆ ਜਿਹੜਾ ਦੁੱਧ ਤੇ ਆ ਜਾਊਗਾ। ਤੇ ਇਹ ਉਹਨਾਂ ਪਸ਼ੂਆਂ ਖਾਤਰ ਹੈਗਾ ਜਿਹੜੇ ਪਸ਼ੂ ਪਹਿਲੇ ਸੂਏ ਦੇ ਵਿੱਚ ਤਾਂ ਦੁੱਧ ਕੋਈ 12-15 ਜਿੰਨਾ ਵੀ ਹੁੰਦਾ, ਆਪਾਂ ਕਹਿ ਦਿੰਦੇ ਆ ਵੀ ਦੂਜੇ ਸੂਏ ਦੇ ਵਿੱਚ ਆ ਕੇ ਜਿਹੜਾ ਪਸ਼ੂ ਦੁੱਧ ਘਟ ਜਾਂਦਾ ਗਾ। ਆਪਾਂ ਤੁਹਾਨੂੰ ਫਾਰਮੂਲਾ ਦੱਸਣ ਲੱਗੇ ਹਾਂ। ਇਹ ਆਪਾਂ ਸੱਜਰ ਪਸ਼ੂਆਂ ਦੇ ਉੱਤੇ ਹੀ ਆ ਜਿਹੜਾ ਵਰਤਣਾ ਗਾ, ਕਿਉਂਕਿ ਸੱਜਰ ਪਸ਼ੂ ਆ ਜਿਹੜਾ ਸੂਣ ਤੋਂ ਬਾਅਦ ਜਿਹੜਾ ਵੀ ਛੇਤੀ ਦੁੱਧ ਤੇ ਆਉਣਾ, 10 ਤੋਂ 15, ਜਾਣੀ ਕਿ ਮਹੀਨੇ ਡੇਢ ਮਹੀਨੇ ਤੱਕ ਵੀ ਆ ਇਹ ਫਾਰਮੂਲਾ ਆਪਣਾ ਪੂਰਾ ਕੰਮ ਕਰੂਗਾ। ਆਪਾਂ ਕਰਨਾ ਕੀ ਹੈਗਾ, ਤੁਸੀਂ ਕਾਪੀ ਪੈਨ ਚੱਕ ਲਓ ਤੇ ਨੋਟ ਕਰ ਲਿਓ, ਤੇ ਤੁਹਾਨੂੰ ਆ ਜਿਹੜਾ ਆਪਾਂ ਇੱਕ ਦੇਸੀ ਫਾਰਮੂਲਾ ਗਾ ਉਹ ਦੱਸਣ ਲੱਗੇ ਆਂਗੇ। ਸਭ ਤੋਂ ਪਹਿਲਾਂ ਤਾਂ ਆਪਾਂ ਮੇਥੀ ਲੈਣੀ ਆ, ਮੇਥੀ ਦਾਣਾ ਮੇਥੀ, ਇੱਕ ਮੇਥੇ ਹੁੰਦੇ ਨੇ, ਇੱਕ ਆ ਜਿਹੜੀ ਮੇਥੀ ਹੁੰਦੀ ਹੈਗੀ। ਆਪਾਂ ਬਰੀਕ ਮੇਥੀ ਲੈਣੀ ਹੈਗੀ, ਮੇਥੀ ਲੈਣੀ ਆ ਆਪਾਂ 50 ਗ੍ਰਾਮ। ਉਸ ਤੋਂ ਬਾਅਦ ਆਪਾਂ ਜਿਹੜਾ ਆਮ ਘਰੇ ਗੁੜ ਵਰਤਦੇ ਆਂਗੇ, ਗੁੜ ਲੈਣਾ ਗਾ ਆਪਾਂ 250 ਗ੍ਰਾਮ। 250 ਗ੍ਰਾਮ ਤੋਂ ਬਾਅਦ ਆਪਾਂ ਲੈਣੀ ਹੈਗੀ ਸੌਂਫ। ਜਿਹੜੀ ਸੌਂਫ ਆਪਾਂ ਚਾਹ ਦੇ ਵਿੱਚ ਵਰਤਦੇ ਆਂਗੇ, ਊਂ ਖਾਣ ਲਈ ਵਰਤਦੇ ਆਂਗੇ। ਤੇ ਸੌਂਫ ਵੀ ਦੋ ਤਰ੍ਹਾਂ ਦੀ ਆਉਂਦੀ ਆ, ਇੱਕ ਬਰੀਕ ਹੁੰਦੀ ਆ, ਇੱਕ ਸੌਂਫ ਆ ਜਿਹੜੀ ਮੋਟੀ ਹੁੰਦੀ ਹੈਗੀ। ਆਪਾਂ ਮੋਟੀ ਸੌਂਫ ਆ ਜਿਹੜੀ ਉਹ ਲੈਣੀ ਹੈਗੀ 150 ਗ੍ਰਾਮ। ਤੇ ਆਪਾਂ ਲੈਣਾ ਇਸ ਤੋਂ ਬਾਅਦ ਘਿਓ 100 ਗ੍ਰਾਮ, ਦੇਸੀ ਘਿਓ। ਜੇ ਗਾਂ ਦਾ ਘਿਓ ਮਿਲ ਜੇ ਤਾਂ ਬਹੁਤ ਵਧੀਆ, ਕਿਉਂਕਿ ਗਾਂ ਦਾ ਘਿਓ ਆ ਜਿਹੜਾ ਉਹਦਾ ਰਿਜ਼ਲਟ ਆ ਜਿਹੜਾ ਕਾਫੀ ਆ। ਜੇ ਆਪਾਂ ਮੱਝ ਨੂੰ ਦੇਣਾ ਗਾ ਤਾਂ ਗਾਂ ਦਾ ਘਿਓ ਮਿਲ ਜੇ ਬਹੁਤ ਵਧੀਆ, ਜੇ ਗਾਂ ਨੂੰ ਦੇਣਾ ਤਾਂ ਇਹ ਫਾਰਮੂਲਾ ਆਪਾਂ ਨੂੰ ਮੱਝ ਦਾ ਘਿਓ ਮਿਲ ਜੇ ਤਾਂ ਉਹ ਬਹੁਤ ਵਧੀਆ ਗਾ। ਆਪਾਂ ਦੇਸੀ ਘਿਓ ਲੈਣਾ ਗਾ 100 ਗ੍ਰਾਮ। ਉਸ ਤੋਂ ਬਾਅਦ ਆਪਾਂ ਲੈਣੀ ਆ ਜਵੈਣ। ਜਵੈਣ ਵੀ ਦੋ ਤਰ੍ਹਾਂ ਦੀ ਹੁੰਦੀ ਆ, ਇੱਕ ਤਾਂ ਜਵੈਣ ਧੋ ਕੇ ਸੁੱਕਣੀ ਪਾ ਕੇ ਉਹ ਕਰੀ ਹੁੰਦਾ, ਉਹਦੇ ਵਿੱਚੋਂ ਅਰਕ ਨਹੀਂ ਹੁੰਦਾ। ਦੁਕਾਨਦਾਰ ਨੂੰ ਕਹਿਣਾ ਗਾ ਵੀ ਜਿਹੜੀ ਵਧੀਆ ਜਵੈਣ ਹੈਗੀ ਉਹ ਦੇਣੀ ਆ, ਸੁੱਕੀ ਕੁਆਲਿਟੀ ਦੀ ਜਵੈਣ ਹੋਵੇ। ਇਹ ਲੈਣੀ ਆ ਆਪਾਂ 40 ਗ੍ਰਾਮ। ਇਹ ਲੈ ਕੇ ਆਪਾਂ ਕੀ ਕਰਨਾ ਗਾ, ਸਾਰੀਆਂ ਚੀਜ਼ਾਂ ਨੂੰ, ਪੰਜੇ ਚੀਜ਼ਾਂ ਗੀਆਂ ਇਹ, ਆਪਾਂ ਇਹਨੂੰ ਮਿਕਸੀ ਰਾਹੀਂ ਗ੍ਰਾਈਂਡ ਕਰ ਲੈਣਾ ਇਸ ਤਰ੍ਹਾਂ। ਇਹਦਾ ਇੱਕ ਆ ਜਿਹੜਾ ਆਪਾਂ ਪਾਊਡਰ ਬਣਾ ਲੈਣਾ।
ਪਾਊਡਰ ਬਣਾਉਣ ਤੋਂ ਬਾਅਦ ਆਪਾਂ ਇਹ ਜਿਹੜਾ 100 ਗ੍ਰਾਮ ਦੇਸੀ ਘਿਓ ਆ, ਉਹਦੇ ਵਿੱਚ ਇਹਨੂੰ ਮਿਕਸ ਕਰ ਲੈਣਾ ਗਾ। ਮਿਕਸ ਕਰਨ ਤੋਂ ਬਾਅਦ ਚੌਕਰ ਜਾਂ ਲੇਟੀ ਦੇ ਵਿੱਚ ਆ, ਵਿੱਚ ਦਾਣੇ ਦੇ ਵਿੱਚ ਜਾਂ ਫੀਡ ਦੇ ਵਿੱਚ ਕਹਿ ਲਈਏ ਤਾਂ, ਜਦੋਂ ਪਸ਼ੂ ਨੇ ਆਥਣ ਵੇਲੇ ਕੱਖ ਕੁੱਖ ਖਾ ਲਏ, ਪਾਣੀ ਪੂਣੀ ਪਿਆ ਲਿਆ, ਜਮਾ ਪੈਣ ਲੱਗਿਆ ਨੇ ਵੀ ਪਸ਼ੂ ਦੀ ਖੋਲੀ ਦੇ ਵਿੱਚ ਕੁਛ ਹੋਵੇ ਨਾ, ਉਦੋਂ ਆ ਜਿਹੜਾ ਇਹ ਆਪਾਂ ਮਿਸ਼ਰਣ ਇਹਨੂੰ ਪਸ਼ੂਆਂ ਨੂੰ ਇਹ ਦੇ ਦੇਣਾ ਗਾ। ਮਿਸ਼ਰਣ ਜਾਣੀ ਕਿ ਮਤਲਬ ਉੱਤੋਂ ਦੀ ਪਾਣੀ ਨਹੀਂ ਪਿਆਉਣਾ ਗਾ ਪਸ਼ੂ ਨੂੰ, ਤੇ ਪਹਿਲਾਂ ਜਦੋਂ ਪਸ਼ੂ ਦੇ ਹੱਥ ਦੇ ਕੱਖ ਖਾ ਲੈਂਦਾ, ਪਾਣੀ ਪੂਣੀ ਪੀ ਕੇ ਪੈਣ ਲੱਗਿਆ, ਇਹ ਆਪਾਂ ਚੀਜ਼ਾਂ ਦੇ ਸਕਦੇ ਹਾਂ। ਇਹ ਮਿਸ਼ਰਣ ਆ ਜਿਹੜਾ ਤੁਹਾਨੂੰ ਦੱਸਿਆ, ਇਹ ਇੱਕ ਦਿਨ ਦਾ ਗਾ, ਕਿਉਂਕਿ ਆਪਣਾ 4-5 ਕਿਲੋ ਦੁੱਧ ਉੱਡ ਜਾਂਦਾ ਗਾ। 70 ਰੁਪਏ ਦੁੱਧ ਦੀ ਕੀਮਤ ਆ, ਕੋਈ ਮਹਿੰਗਾ ਨਹੀਂ ਹੈਗਾ। ਤਕਰੀਬਨ ਇਹ 200 ਰੁਪਏ ਵਾਲੇ ਹੋਊਗੀ। ਇਹਦੇ ਵਿੱਚ ਮੇਥੀ ਦਾਣਾ ਜਿਹੜਾ 50 ਗ੍ਰਾਮ, ਗੁੜ 250 ਗ੍ਰਾਮ, ਸੌਂਫ 150 ਗ੍ਰਾਮ, ਦੇਸੀ ਘਿਓ 100 ਗ੍ਰਾਮ, ਜਵੈਣ ਆ ਜਿਹੜੀ 40 ਗ੍ਰਾਮ। ਇਹਦੇ ਵਿੱਚੋਂ ਥੋੜਾ ਮੋਟਾ ਜਿਹੜਾ ਘਿਓ ਦਾ ਰੇਟ ਵੱਧ ਹੋ ਸਕਦਾ, ਫਿਰ ਵੀ ਇਹ ਲਗਭਗ 150, 200 ਰੁਪਏ ਦਾ ਗਾ ਜਿਹੜਾ ਫਾਰਮੂਲਾ ਗਾ। ਉਧਰੋਂ ਆਪਾਂ ਨੂੰ 4-5 ਕਿਲੋ ਜਿਹੜਾ ਦੁੱਧ ਦਾ ਫਾਇਦਾ ਹੁੰਦਾ 70 ਰੁਪਈਆਂ ਦੇ ਹਿਸਾਬ ਨਾਲ, ਤੁਹਾਡਾ ਪਸ਼ੂ ਆ ਜਿਹੜਾ ਪੀਕ ਲੈਵਲ ਤੇ ਆਜੂ। ਦੇਣ ਦਾ ਤੁਹਾਨੂੰ ਆ ਜਿਹੜਾ ਨੁਕਤਾ ਉਹ ਆਪਾਂ ਦੱਸ ਹੀ ਦਿੱਤਾ ਗਾ। ਇਹ ਆਪਾਂ 4 ਦਿਨ ਆ ਜਿਹੜਾ ਲਗਾਤਾਰ ਪਸ਼ੂ ਨੂੰ ਖਵਾਉਣਾ ਗਾ, ਤੇ ਜਿਹੜਾ ਪਸ਼ੂ ਦਾ ਦੁੱਧ ਆ ਉਹ ਤੁਹਾਨੂੰ ਪੀਕ ਲੈਵਲ ਦੇ ਉੱਤੇ ਮਿਲੂਗਾ, ਕਿਉਂਕਿ ਆਪਾਂ ਗਾਈ ਨੂੰ ਖਵਾਇਆ ਸੀ, ਗਾਈ ਲਗਭਗ 2.5 ਮਹੀਨਿਆਂ ਦੀ ਗੱਭਣ ਵੀ ਆ ਤੇ 5.5 ਮਹੀਨੇ ਇਹਨੂੰ ਸੂਈ ਨੂੰ ਹੋ ਗਏ। ਦੁੱਧ ਹਜੇ ਵੀ ਇਹ 15 ਲੀਟਰ ਮੰਗੂਆ ਜਿਹੜਾ ਕੱਢੀ ਜਾਂਦੀ ਹੈਗੀ। ਤੇ ਇਹੋ ਜਿਹੀਆਂ ਵੀਡੀਓ ਹੋਰ ਫਾਰਮੂਲਿਆਂ ਲਈ ਸਾਡੇ ਚੈਨਲ ਨੂੰ ਹੈ ਜਿਹੜਾ ਸਬਸਕ੍ਰਾਈਬ ਜ਼ਰੂਰ ਕਰ ਲਿਓ। ਧੰਨਵਾਦ।